Ludhiana ਤੋਂ ਆਮ ਆਦਮੀ ਪਾਰਟੀ ਨੇ Ashok Parashar Pappi ਨੂੰ ਆਪਣਾ ਉਮੀਦਵਾਰ ਬਣਾਇਆ ਹੈ। ਅਸ਼ੋਕ ਪਰਾਸ਼ਰ ਮੌਜੂਦਾ ਸਮੇਂ Ludhiana ਸੈਂਟਰਲ ਤੋਂ ਆਪ ਦੇ ਵਿਧਾਇਕ ਵੀ ਨੇ। ਪਾਰਟੀ ਨੇ ਉਹਨਾਂ ਤੇ ਲੋਕ ਸਭਾ ਚੋਣ ਲਈ ਵੀ ਦਾਅ ਖੇਡਿਆ ਹੈ। ਟਿਕਟ ਮਿਲਣ ਤੇ ਆਪ ਉਮੀਦਵਾਰ ਨੇ ਕਿਹਾ ਕਿ ਉਹ ਸਰਕਾਰ ਦੇ 2 ਸਾਲ ਦੇ ਕੰਮਾਂ ਤੇ ਵੋਟ ਮੰਗਣਗੇ। ਬੀਜੇਪੀ ਵੱਲੋਂ ਇੱਥੋਂ ਰਵਨੀਤ ਬਿੱਟੂ ਉਮੀਦਵਾਰ ਨੇ।
ਕਿ ਲੁਧਿਆਣੇ ਦੀ ਸੇਵਾ ਜਿਹੜੀ ਆ ਆਮ ਆਦਮੀ ਪਾਰਟੀ ਵੱਲੋਂ ਮੇਰੀ ਲਾਈ ਗਈ ਆ ਬਤੌਰ ਲੋਕ ਸਭਾ Ludhiana, ਤੇ ਮੈਂ ਸਾਰੇ Ludhiana ਵਾਸੀਆਂ ਨੂੰ ਇਸ ਗੱਲ ਦਾ ਭਰੋਸਾ ਦਿਵਾਉਣਾ ਵਾਂ ਕਿ ਤੁਹਾਡਾ ਜਿਹੜਾ ਸੇਵਾਦਾਰ ਤੁਸੀਂ ਇੱਥੇ ਆਪਣਾ ਚੁਣੋਗੇ, ਕਦੇ ਤੁਹਾਨੂੰ ਪਿੱਠ ਨਹੀਂ ਦਿਖਾਉਣੀ ਔਰ ਤੁਹਾਡੀ ਦਿਨ ਰਾਤ ਸੇਵਾ ਕਰਕੇ ਲੁਧਿਆਣੇ ਦਾ ਨਾਮ ਅੱਗੇ ਲੈ ਕੇ ਜਾਣਾ। ਔਰ ਇੰਡਸਟਰੀ ਦੇ ਵਿੱਚ ਜਿਹੜਾ ਹੱਬ ਆ Punjab ਦੇ ਵਿੱਚ Ludhiana, ਉਹ ਨੰਬਰ 1 ਤੇ। ਦੇਖੋ, ਸੇਵਾ ਹੁੰਦੀ ਹੈ ਮੇਰੀ 2 ਸਾਲ ਮੇਰੀ ਆਮ ਆਦਮੀ ਪਾਰਟੀ ਦੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਔਰ ਡਾਕਟਰ ਸੰਦੀਪ ਪਾਠਕ ਜੀ, ਉਹਨਾਂ ਨੇ ਮੇਰੀ 2 ਸਾਲ ਜਿਹੜੀ ਸੇਵਾ ਦੇਖੀ ਤਾਂ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਆ। ਮੈਂ ਉਹਨਾਂ ਦੀ ਜ਼ਿੰਮੇਵਾਰੀ, ਜੋ ਮੇਰੇ ਤੇ ਉਹਨਾਂ ਨੇ ਭਰੋਸਾ ਰੱਖਿਆ ਵਾ, ਉਹਨਾਂ ਦੇ ਭਰੋਸੇ ਨੂੰ ਮਜ਼ਬੂਤ ਕਰਕੇ ਲੁਧਿਆਣੇ ਦੀ ਸੇਵਾ ਕਰਨੀ ਹੈ। ਲੁਧਿਆਣੇ
ਟੱਕਰ ਕਿੰਨਾ ਮੰਨਦੇ ਹੋ? ਟੱਕਰ ਕਿੰਨਾ ਮੰਨਦੇ ਹੋ, ਬਿੱਟੂ ਨਾਲ ਜਾਂ ਕਾਂਗਰਸ ਨਾਲ?
ਦੇਖੋ, ਸਾਰਿਆਂ ਨੂੰ ਲੋਕ ਇਹਨਾਂ ਨੂੰ ਦੇਖ ਚੁੱਕੇ ਹੋਏ ਆ। 10 ਸਾਲ ਬਿੱਟੂ ਨੂੰ ਲੋਕਾਂ ਨੇ ਦੇਖ ਲਿਆ ਹੋਇਆ। ਜਿਹੜਾ ਕੋਈ ਕਾਂਗਰਸ ਦਾ ਕੈਂਡੀਡੇਟ ਆਊਗਾ, ਉਹਨੂੰ ਵੀ ਦੇਖ ਲਿਆ। ਅਸੀਂ ਆਪਣੇ ਆਪ ਨੂੰ ਕਹਿੰਦੇ ਆ, ਸਾਡੇ 2 ਸਾਲਾਂ ਦੇ ਕੰਮਾਂ ਨੂੰ ਦੇਖਦੇ ਹੋਏ ਸਾਡੇ ਹਲਕਾ ਸੈਂਟਰ ਦੇ ਲੋਕਾਂ ਨੇ ਸਾਡੀ ਆਵਾਜ਼ ਪਹੁੰਚਾਈ ਸਾਡੇ ਸੁਪਰੀਮੋ ਤੱਕ, ਤਾਂ ਸਾਨੂੰ ਇਹ ਅੱਜ ਸੇਵਾ ਦਾ ਮੌਕਾ ਮਿਲਿਆ।